ਸਾਹਮਣੇ ਆਲੀ ਤਿਆਰ ਨਹੀਂ ਹੈਗਾ।
ਕੀ ਕਹਿੰਦੇ?
ਕੀ ਕਹਿੰਦਾ? ਉਹ ਕਹਿੰਦਾ ਉਹ ਆਣਾ ਨਹੀਂ ਹੈਗਾ ਕੈਮਰੇ ਸਾਹਮਣੇ। ਬਾਕੀ ਜਿਹੜਾ ਜਗਰੂਪ ਦਾ ਮਾਮਲਾ ਸੀਗਾ, ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ?
ਹੂੰ
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ,
ਹੂੰ ਹੂੰ ਹੂੰ
ਹੂੰ
ਉਹ ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਕੋਈ ਲਿਖਤ ਸਮਝੌਤਾ, ਕੋਈ ਲਿਖਤ ਦਿੱਤੀ ਦੀ ਆ ਜਾਂ ਇਹ ਕਿਹਾ ਵੀ ਉਹ ਉਹ ਬੇ- ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ।
ਹੂੰ
ਹਾਂ, ਉਹ ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਵਾਂ?
ਹੈ
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ।
ਹਾਂ ਹਾਂ ਹਾਂ
ਉਹਦ- ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਝ ਵੀ, ਠੀਕ ਆ?
ਹਾਂ ਹਾਂ
ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਿਟ ਦੇਣਾ ਆ, ਠੀਕ ਆ?
ਹਾਂ ਹਾਂ
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਉਦਾਂ।
ਹੂੰ
ਤੇ ਇਹਦੇ ਤੇ ਹੱਲੇ ਉਹੀ ਚੱਲਦਾ
ਨਹੀਂ
ਹੁਣ ਤੁਸੀਂ
ਪਿਆ।
ਨਹੀਂ, ਫਿਰ ਫਿਰ
ਮੈਂ ਪਛਾਣ ਲਿਆ ਆ।
ਅਗਲੀ ਕਾ
ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਫਿਰ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ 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 ਹੂੰ
ਓਕੇ।
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ
ਉਹ ਜਿਹੜਾ ਮੁੰਡਾ ਆ ਉਹਦੇ ਉਹ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਤੇ ਹੁਣ ਜੇਕਰ
ਜਗਰੂ
ਹੁਣ ਤੁਹਾਡੀ ਦੋ ਤੋਂ ਢਾਈ ਘੰਟੇ ਤੁਹਾਡੀ
ਸਮਝ
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਗੱਲ ਤੁਹਾਡੀ
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹੂੰ
ਹੂੰ
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੇ ਲਈ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ? ਰੱਬ ਉੱਪਰ ਦੇਖਦਾ ਪਿਆ ਹੈ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ?
ਹੂੰ
ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ।
ਹੂੰ
ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਵਾਲਾ ਸੀ, ਕਿ ਪਛਾਣ ਕਰ ਦੋ ਉਸ ਮੁੰਡੇ ਦੀ ਬਸ।
ਹਾਂ ਹਾਂ
ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
ਹੁਣ
ਦੋ ਢਾਈ ਘੰਟੇ ਗੱਲਬਾਤ
ਪੁਲਿਸ ਨੂੰ ਵੀ।
ਕਾਨੂੰਨੀ ਲੜਾਈ, ਹੁਣ ਕਾਨੂੰਨੀ ਲੜਾਈ ਲੜੋਗੇ?
ਹੋਈ ਹੈ।
ਹਾਂ
ਹਾਂ, ਬਿਲਕੁਲ ਲੜੂੰਗੀ।
ਹੂੰ
ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ? ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਨੀ ਆ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ।
ਹੂੰ
ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ।
ਹਾਂ
ਹੂੰ
ਕੁਛ ਮੈਂ ਗਲਤ ਕਿਹਾ ਹਨਾ?
ਤੁਸੀਂ ਕਹਿੰਦੇ ਹੋ ਕਿ ਮੈਂ ਹਾਂ
ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ।
ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਭਰਤੀ ਭੈਣ ਵਖਾਣੈ। ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ। ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ, ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂੰਗਾ ਮੈਂ ਇਸ ਨੂੰ। ਕੋਈ ਚੌਲ ਨੂੰ ਨਹੀਂ ਨੱਚਦਾ। ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ, ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮੁਖੋ ਅਸੀਂ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਨੇ, ਕੀ ਉਹ ਲੱਚਰਤਾ ਨਹੀਂ ਗੀ? ਤੇ ਦੂਸਰਾ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਿਮਰ ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ। ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ, ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਨਿਕਲਿਆ ਤੇ ਮੈਂ ਇਸੇ ਤਰ੍ਹਾਂ ਕਹਿੰਦੀ ਆ, ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਦੀ ਆ, ਬਸ ਆਹ ਗੱਲ ਸੀਗੀ।
ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ?
ਮੀਟਿੰਗ 'ਚ ਮੁੰਡਾ ਆਇਆ ਸੀ, ਉਦੋਂ ਬਾਅਦ ਚਲੇ ਗਿਆ, ਉਦੋਂ ਬਾਅਦ 'ਚ ਨਹੀਂ ਆਇਆ ਜੀ।
ਹਲੇ ਤੱਕ ਜਾਣੀ ਕਿ ਜਿਹੜੀ ਦੋ ਘੰਟੇ ਮੀਟਿੰਗ ਚੱਲੀ ਆ, ਉਹ ਬੇਸਿੱਟਾ ਨਿਕਲੀ ਆ।
ਬੇਸਿੱਟਾ ਨਿਕਲੀ ਹੈ ਜੀ।
ਤੇ ਇਹ ਜਿਹੜਾ ਜਗਰੂਪ ਸੀਗਾ, ਉਹਦੇ ਬਾਰੇ ਕੀ ਫੈਸਲਾ ਲਿਆ ਗਿਆ?
ਉਹਦਾ ਉਹ ਉਹਦਾ ਕੋਈ ਕਸੂਰ ਨਹੀਂਗਾ, ਉਹ ਹਟਾਉਂਦਾ ਸੀਗਾ, ਇਹ ਵੀ ਸੁਣਨ 'ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨਾਂ ਅੱਜ ਆਪਣੇ ਐਫੀਡੈਵਿਟ ਲੈ ਕੇ ਉਹਦਾ ਨਾਂ ਕੱਢ ਦਿੱਤਾ ਗਿਆ ਤੇ ਉਹ ਸਿਮਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਨਵੇਲੇਬਲ ਨਹੀਂ ਸੀਗੇ।